ਲੋਕਾਂ ਦੀ ਸਿਹਤ ਸਹੂਲਤ ਨੂੰ ਵੇਖਦਿਆਂ ਹੋਇਆਂ Ludhiana ਦੇ ਵਿੱਚ ਇੱਕ ਮੁਫਤ ਚੈੱਕਅਪ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਸ਼ਿਰਕਤ ਕੀਤੀ। ਇਸ ਕੈਂਪ ਵਿੱਚ ਲਗਭਗ ਚਾਰ ਸੌ ਤੋਂ ਵੱਧ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕੀਤਾ ਗਿਆ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਨਾਮ ਸੁਰਿੰਦਰ ਕੁਮਾਰ ਹੈ। ਅਸੀਂ ਅੱਜ ਸਾਡੀ ਫਾਰਮੇਸੀ ਵੀ ਕੇਅਰ ਮੈਡੀਕੋਜ਼ ਤੇ ਵੈਲ ਕੇਅਰ ਕਲੀਨਿਕ ਇਨੌਗੂਰੇਸ਼ਨ ਦੇ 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 ਅਸੀਂ ਬਿਹਾਫ 'ਤੇ ਅਸੀਂ ਅੱਜ ਮੈਡੀਕਲ ਕੈਂਪ ਲਗਾਇਆ ਹੈ, ਜੋ ਇਸ ਏਰੀਏ ਦੇ ਵਿੱਚ ਜਿਹੜੇ ਪੇਸ਼ੈਂਟ ਹਨ, ਜਿਹੜੇ ਕਿ ਦਵਾਈਆਂ ਨਹੀਂ ਲੈ ਸਕਦੇ, ਟੈਸਟ ਨਹੀਂ ਕਰਵਾ ਸਕਦੇ, ਉਹਨਾਂ ਦੀ ਹੈਲਪ ਲਈ ਅਸੀਂ ਕੈਂਪ ਲਗਾਇਆ ਹੈ। ਇਹ ਕੈਂਪ ਅੱਜ ਲਈ ਨਹੀਂ ਲਗਾਇਆ, ਇਨ ਫਿਊਚਰ ਵੀ ਇਹ ਕੈਂਪ ਲੱਗਦਾ ਰਹੇਗਾ।
ਤੇ ਸਰ, ਕਿੰਨੇ ਕੁ ਲੋਕਾਂ ਨੇ ਇਸ ਕੈਂਪ ਦਾ ਲਾਭ ਉਠਾਇਆ?
ਤਾਂ ਅਸੀਂ ਦੇਖਿਆ ਹੈ ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਪੇਸ਼ੈਂਟ ਸਾਡੇ ਕੋਲ ਆ ਚੁੱਕੇ ਹੈ। ਉਹਦੇ ਵਿੱਚੋਂ ਹਾਰਟ ਦੇ ਮਰੀਜ਼ ਦੇ ਪੇਸ਼ੈਂਟ ਬਹੁਤ ਹਨ।
ਕਿੰਨੇ ਵਜੇ ਤੱਕ ਚੱਲੇਗਾ ਜੀ ਕੈਂਪ ਇਹ?
ਇਹ ਕੈਂਪ ਚਾਰ ਵਜੇ ਤੱਕ ਚੱਲੇਗਾ ਜੀ।
ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕਰ ਰਹੇ ਹੋ?
ਅਸੀਂ ਇੱਥੇ ਹੱਡੀਆਂ ਦਾ, ਬੱਚਿਆਂ ਦਾ, ਅੱਖਾਂ ਦਾ ਜੀ, ਲੇਡੀਜ਼ ਦਾ, ਗਾਇਨੀ ਦਾ, ਮੈਡੀਸਨ ਦਾ, ਅਸੀਂ ਪੰਜ ਤੋਂ ਛੇ ਸਪੈਸ਼ਲਿਟੀ 'ਤੇ ਅਸੀਂ ਕੰਮ ਪੇਸ਼ੈਂਟ ਲਗਾ।
ਇਲਾਕੇ ਨਿਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਆਪਦੇ ਆਪ ਨੂੰ ਪੂਰਾ ਹੈਲਥ ਰੱਖੋ, ਜੇ ਮਤਲਬ ਕਿ ਅੱਛਾ ਖਾਓ, ਫਾਸਟ ਫੂਡ ਤੋਂ ਬਚੋ।
ਠੀਕ ਠੀਕ।
ਥੋੜਾ
ਅਗਰ ਭਾਈ, ਅੱਜ ਜਿਹੜਾ ਕੈਂਪ ਲਾਇਆ ਗਿਆ ਵਾ, ਕਿੰਨੇ ਕੁ ਲੋਕਾਂ ਨੇ ਹੁਣ ਤੱਕ ਇਹਦਾ ਲਾਭ ਲਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦਵਾਈਆਂ ਦੀਆਂ ਦੁਕਾਨਾਂ ਬਹੁਤ ਖੁੱਲਦੀਆਂ। ਇਹ ਪਹਿਲਾ ਜਿਹੜਾ ਇਤਿਹਾਸ ਦੇ ਵਿੱਚ, ਲੁਧਿਆਣੇ ਦੇ ਇਤਿਹਾਸ ਦੇ ਵਿੱਚ ਗੱਲ ਹੈ ਵੀ ਸਾਡੇ ਸੁਰਿੰਦਰ ਜੀ ਜਿਹੜੇ ਨੇ ਵੀ ਕੇਅਰ ਮੈਡੀਕਲ ਜਿਹੜੀ ਇਹਨਾਂ ਨੇ ਸਾਡੇ ਜਿਮ ਟਾਊਨ ਦੇ ਜਿਹੜੀ ਹੈ ਉੱਥੇ ਖੋਲ੍ਹਿਆ, ਔਰ ਇਹਨਾਂ ਦੀਆਂ ਪੱਚੀ ਦੇ ਤਕਰੀਬਨ ਪਹਿਲੇ ਵੀ ਬ੍ਰਾਂਚਾਂ ਹੈਗੀਆਂ। ਔਰ ਇਹਨਾਂ ਦੀ ਚੰਗੀ ਸੋਚ ਕੀ ਹੈ ਕਿ ਮੈਂ ਜਿਸ ਦਿਨ ਮੈਡੀਕਲ ਸਟੋਰ ਆਪਣਾ ਇੱਥੇ ਓਪਨਿੰਗ ਕਰਨੀ ਹੈ ਤਾਂ ਉਹਦੇ ਵਿੱਚ ਮੈਂ ਲੋਕਾਂ ਨੂੰ ਲੱਖਾਂ ਰੁਪਏ ਦੀਆਂ ਜਿਹੜੀਆਂ ਪਹਿਲੇ ਦਿਨ ਦਵਾਈਆਂ ਦਾ ਲੰਗਰ ਲਗਾਉਣਾ, ਤੇ ਇਹਨਾਂ ਨੇ ਉਹ ਲੱਖਾਂ ਰੁਪਏ ਦੀ ਦਵਾਈਆਂ ਦਾ ਲੰਗਰ ਲਗਾਇਆ ਔਰ ਸਾਰੇ ਤਰ੍ਹਾਂ ਦੇ ਡਾਕਟਰ ਜਿਹੜੀਆਂ ਨੇ, ਹਰ ਬਿਮਾਰੀ ਦੇ ਡਾਕਟਰਾਂ ਦੀਆਂ ਟੀਮਾਂ ਨੂੰ ਬੁਲਾ ਕੇ ਔਰ ਸਾਡੇ ਸਲਮ ਏਰੀਏ ਨੂੰ ਜਿਹੜਾ ਹੈਗਾ ਉਹ ਬਹੁਤ ਸਪੋਰਟ ਕੀਤਾ। ਤਾਂ ਮੈਂ ਸੁਰਿੰਦਰ ਜੀ ਦਾ ਔਰ ਪੂਰੇ ਡਾਕਟਰਸ ਜਿੰਨੀ ਟੀਮ ਇੱਥੇ ਆਈ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕਲੀਨਿਕ 'ਚ ਕਿੱਦਾਂ ਦੀਆਂ ਸੇਵਾਵਾਂ ਦਿੱਤੀਆਂ ਜਾਣਗੀਆਂ ਜੀ?
ਕਦੇ ਜੀ ਕਲੀਨਿਕ
ਕਲੀਨਿਕ ਜਿਹੜੀ ਕਲੀਨਿਕ
ਮੈਡੀਕਲ ਕਲੀਨਿਕ।
ਕਲੀਨਿਕ ਦੇ ਵਿੱਚ ਤਾਂ ਜਿਹੜਾ ਸਾਡਾ ਮੈਡੀਕਲ ਸਟੋਰ ਹੈ ਉਹਦੇ ਵਿੱਚ ਈਵਨਿੰਗ ਟਾਈਮ ਦੇ ਉੱਤੇ ਡਾਕਟਰਸ ਅਲੱਗ-ਅਲੱਗ ਟਾਈਮ ਦੇ ਉੱਤੇ ਬੈਠਿਆ ਕਰਨਗੇ। ਹਰ ਇੱਕ ਬਿਮਾਰੀ ਦਾ ਜਿਹੜਾ ਇਲਾਜ ਆ, ਜਿੱਥੇ ਮੈਡੀਕਲ ਸਟੋਰ ਆ ਉੱਥੇ ਨਾਲ ਨਾਲ ਕਲੀਨਿਕ ਵੀ ਨਾਲ ਨਾਲ ਚੱਲੇਗਾ।
ਚੈਰੀਟੇਬਲ ਰੇਟਸ ਤੇ ਹੋਊਗਾ?
ਇਹ ਘੱਟ ਤੋਂ ਘੱਟ ਰੇਟਾਂ ਦੇ ਉੱਤੇ ਲੋਕਾਂ ਨੂੰ ਮੈਡੀਸਿਨ ਵੀ ਪ੍ਰੋਵਾਈਡ ਕਰਵਾਈ ਜਾਏਗੀ, ਔਰ ਜਿਹੜੇ ਟੈਸਟ ਕਲਿਆਣ ਹਸਪੀਟਲ ਜਿਹੜੇ ਨੇ ਉਹ ਤਕਰੀਬਨ ਪੰਜਾਹ ਪਰਸੈਂਟ ਦੇ ਉੱਤੇ ਲੈਸ ਦੇ ਉੱਤੇ ਅਸੀਂ ਉਹ ਜਿਹੜੇ ਟੈਸਟ ਨੇ, ਚਾਹੇ ਸਿਟੀ ਸਕੈਨ, ਅਲਟਰਾਸਾਊਂਡ, ਹੋਰ ਅਦਰ ਟੈਸਟ।
ਪਬਲਿਕ ਨੂੰ ਕੀ ਅਪੀਲ ਰਹੂਗੀ ਤੁਹਾਡੀ?
ਪਬਲਿਕ ਨੂੰ ਅਪੀਲ ਤੇ ਨਹੀਂ, ਪਹਿਲੀ ਗੱਲ ਤੇ ਦਵਾਈਆਂ ਦੀ ਲੋੜ ਹੀ ਨਾ ਪਵੇ, ਡਾਕਟਰਸ ਦੀ ਤੁਹਾਨੂੰ ਲੋੜ ਹੀ ਨਾ ਪਵੇ, ਇਹ ਕਿਉਂਕਿ ਜਿਮ ਟਾਊਨ ਹੈ, ਜਿਮ ਦੇ ਵਿੱਚ ਆ ਕੇ ਐਕਸਰਸਾਈਜ਼ ਕਰੋ। ਮੈਂ ਮੀਡੀਆ ਨੂੰ ਵੀ ਕਹਿੰਦਾ ਵੀ ਤੁਸੀਂ ਆ ਕੇ ਐਕਸਰਸਾਈਜ਼ ਕਰੋ ਤੇ ਫਿਟ ਰਹੋ, ਔਰ ਅਗਰ ਅਸੀਂ ਐਕਸਰਸਾਈਜ਼ ਕਰਾਂਗੇ ਤਾਂ ਸਾਨੂੰ ਜਿਹੜੀਆਂ ਬਿਮਾਰੀਆਂ ਲੱਗਣ ਦਾ ਚਾਂਸ ਜਿਹੜਾ ਬਹੁਤ ਘੱਟ ਹੈ, ਸ਼ੂਗਰ ਹੋਣ ਦੇ ਚਾਂਸ ਘੱਟ ਹੈ, ਹਾਰਟ ਦੀ ਪ੍ਰੋਬਲਮ ਹੋਣ ਦੇ ਹੱਟ ਘੱਟ ਹੈ, ਔਰ ਸਾਡਾ ਜਿਹੜਾ ਲੀਵਰ ਫੈਟੀ ਹੋ ਰਿਹਾ ਅੱਜ ਕੱਲ੍ਹ ਹਰੇਕ ਦਾ, ਉਹਦੇ ਚਾਂਸ ਘੱਟ ਹੈ। ਸਭ ਤੋਂ ਪਹਿਲੇ ਗੁਰੂਆਂ ਨੇ ਵੀ ਕਿਹਾ ਵੀ ਨਿਰੋਗੀ ਕਾਇਆ, ਔਰ ਜੇ ਫਿਰ ਵੀ ਪ੍ਰੋਬਲਮ ਆਉਂਦੀ ਆ ਤਾਂ ਫਿਰ ਸਾਡੀ ਟੀਮ ਉਹ ਵੀ ਨਾਲ ਦੀ ਨਾਲ ਸੈਕੰਡਰੀ ਟੀਮ ਵੀ ਜਿਹੜੀ ਬੈਠੀ ਆ ਉਸ ਦਾ ਇਲਾਜ ਕਰਨ ਵਾਸਤੇ।
ਲੋਕੇਸ਼ਨ ਬਾਰੇ?
ਲੋਕੇਸ਼ਨ ਅਜੀਤ ਨਗਰ, ਨੀਅਰ ਈਸਾ ਨਗਰੀ ਪੁਲੀ, ਮਿਨੀ ਰੋਜ਼ ਗਾਰਡਨ ਦੇ ਨੇੜੇ, ਜਿਮ ਟਾਊਨ। ਟਾਈਮਿੰਗ ਮਾਰਨਿੰਗ ਨੌਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਈਵਨਿੰਗ ਜਿਹੜਾ ਡਾਕਟਰ ਦਾ ਟਾਈਮ ਹੈਗਾ ਉਹ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ।